ਹੋਰ ਬਈ ਭੋਲਿਆ ਕਿਵੇਂ ਐ?
ਉਹ ਮੈਂ ਤਾਂ ਵਧੀਆ, ਤੂੰ ਕਿੱਧਰ ਨੂੰ ਤਿਆਰੀਆਂ ਵਟੀਆਂ? ਅੱਜ ਤਾਂ ਤੇਰੇ ਪਾਣੀ ਦੀ ਵਾਰੀ ਆ।
ਅੱਜ 24 ਦਸੰਬਰ ਆ, ਤੈਨੂੰ ਕੁਝ ਯਾਦ ਯੂਦ ਹੈ ਨਹੀਂਗਾ? ਅੱਜ ਆਪਣੇ ਪ੍ਰਾਇਮਰੀ ਸਕੂਲ ਵਿੱਚ ਖੂਨਦਾਨ ਕੈਂਪ ਲੱਗਣਾ ਹੈ।
ਉਹ Jaago Punjab ਵਾਲਾ? ਮੈਂ ਤਾਂ ਭੁੱਲਿਆ ਹੀ ਬੈਠਾ ਸੀ।
ਹਾਂ। ਆਇਆ ਹੁਣ ਆਪਾਂ ਦੋਵੇਂ ਚੱਲੀਏ।
ਚੱਲ।
ਪੈਰ ਪੈਣਾ ਬੇਬੇ।
ਆ ਗਿਆ ਮੇਰਾ ਸ਼ੇਰ ਪੁੱਤ ਬਹਿ ਜਾ।
ਹਾਂ।
ਪੁੱਤ ਤੈਨੂੰ ਐਤਕੀ ਇੰਨੀ ਛੇਤੀ ਛੁੱਟੀਆਂ ਕਿਵੇਂ ਹੋ ਗਈਆਂ?
ਬੇਬੇ ਮੈਂ ਖੂਨਦਾਨ ਕਰਨ ਆਇਆ।
ਪੁੱਤ ਉਹਦਾ ਤਾਂ ਟਾਈਮ ਹੋ ਹੀ ਜਾਂਦਾ ਜਾ ਜਾ ਵੜਾ।
ਨੀ ਭੈਣੇ, ਤੈਨੂੰ ਇੱਕ ਗੱਲ ਪਤਾ ਹੈ?
ਕੀ?
ਉਹ ਜੈਤੋ ਕੀ ਬੁੜੀ ਆ ਨਾ, ਉਹਦਾ ਉਹਦਾ ਵੱਡਾ ਐਕਸੀਡੈਂਟ ਹੋ ਗਿਆ।
ਹਾਏ!
ਤੇ ਉਹਦਾ ਸੜਕ ਤੇ ਖੂਨ ਬੜਾ ਡੁੱਲਿਆ ਤੇ ਤੇ ਡਾਕਟਰਾਂ ਨੇ ਪਤਾ ਨਹੀਂ ਕਿੰਨੀਆਂ ਬੋਤਲਾਂ ਖੂਨ ਦੀਆਂ ਚੜਾਈਆਂ।
ਫੇਰ ਰੱਬ ਭਲਾ ਕਰੇ ਖੂਨਦਾਨ ਕਰਨ ਵਾਲਿਆਂ ਦਾ। ਸੱਚ ਆਪਾਂ ਵੀ ਤਾਂ ਜਾਣਾ ਖੂਨਦਾਨ ਕਰਨ।
ਹਾਂ ਚੱਲ, ਆਪਾਂ ਰਾਣਾ ਨੂੰ ਵੀ ਲੈ ਚੱਲੀਏ।
ਚੱਲ। ਰਾਣੋ ਘਰੇ ਹੀ ਆ?
ਨੀ ਅੱਜ ਲੰਘਿਆ ਉਹ।
ਨਹੀਂ, ਮੈਂ ਸੋਚਿਆ ਤੂੰ ਤਿਆਰ ਹੋਈ ਬੈਠੀ ਆਂ, ਤੂੰ ਤਾਂ ਹਜੇ ਭਾਂਡੇ ਮਾਂਜਣ ਹੀ ਲੱਗੀ ਆ।
ਤੂੰ ਜਾਣਾ ਨਹੀਂ
ਨਹੀਂ, ਮੈਂ ਕਿੱਥੇ ਜਾਣਾ ਏ?
ਤੈਨੂੰ ਯਾਦ ਨਹੀਂ ਅੱਜ 24 ਤਰੀਕ ਆ?
ਓਹੋ, ਮੈਂ ਤਾਂ ਭੁੱਲੀ ਬੈਠੀ ਸੀ। ਚਲੋ ਚਲੋ ਚੱਲੀਏ।
ਚੱਲ।
ਲੱਗਦਾ ਵੀਰਾ ਆ ਗਿਆ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਵੀਰੇ, ਐਤਕੀ ਤੁਹਾਨੂੰ ਇੰਨੀ ਜਲਦੀ ਛੁੱਟੀ ਕਿਵੇਂ ਹੋ ਗਈ ਆ?
ਤੈਨੂੰ ਯਾਦ ਨਹੀਂ ਅੱਜ ਖੂਨਦਾਨ ਕੈਂਪ ਆ? ਤੂੰ ਐਡਾ ਜ਼ਰੂਰੀ ਕੰਮ ਕਿਵੇਂ ਭੁੱਲ ਗਈ?
ਅੱਛਾ, ਉਹ ਤਾਂ ਮੈਂ ਭੁੱਲ ਹੀ ਗਈ। ਵੀਰੇ, ਮੈਂ ਤੁਹਾਡਾ ਬੈਗ ਅੰਦਰ ਰੱਖ ਕੇ ਆਉਣੀ ਆ, ਫਿਰ ਆਪਾਂ ਦੋਵੇਂ ਹੀ ਚੱਲਦੇ ਆ।
ਹਾਂ, ਆ ਜਾ ਆ ਜਾ, ਆਪਾਂ ਜਲਦੀ ਚੱਲੀਏ, ਆਪਾਂ ਪਹਿਲੀਆਂ 'ਚ ਹੀ ਖੂਨਦਾਨ ਕਰਨਾ।
ਠੀਕ ਆ ਵੀਰੇ।
ਬੇਬੇ ਬੇਬੇ, ਆਹ ਪਿੰਡ ਦੇ ਲੋਕ ਕਿਹੜੇ ਜ਼ਰੂਰੀ ਕੰਮ ਦੀਆਂ ਗੱਲਾਂ ਕਰੀ ਜਾਂਦੇ ਨੇ?
ਜ਼ਰੂਰੀ ਕੰਮ? ਹਾਂ, ਅੱਜ 24 ਦਸੰਬਰ ਹੈ, ਅੱਜ ਅ, ਖੂਨਦਾਨ ਕੈਂਪ ਲੱਗਿਆ ਹੋਇਆ ਹੈ।
ਖੂਨਦਾਨ ਕੈਂਪ? ਬੇਬੇ, ਉਹ ਕੀ ਹੁੰਦਾ ਹੈ?
ਜਿਹੜਾ ਤੇਰਾ ਦੋਸਤ ਰਵੀ ਯਾਰਾ, ਜਿਹਦਾ ਐਕਸੀਡੈਂਟ ਹੋਇਆ ਸੀ, ਕਿੰਨਾ ਖੂਨ ਵਗਿਆ ਸੀ।
ਹਾਂ ਬੇਬੇ, ਉਦੋਂ ਤਾਂ ਉਹਦਾ ਬਹੁਤ ਖੂਨ ਵਗਿਆ ਸੀ।
ਤੇ ਡਾਕਟਰਾਂ ਨੇ ਹੋਰ ਚੜਾਉਣਾ ਚੜਾਉਣਾ ਪਿਆ।
ਡਾਕਟਰ ਖੂਨ ਕਿੱਥੋਂ ਲੈਂਦੇ ਨੇ?
ਆਪਣੇ ਵਰਗੇ ਲੋਕ ਖੂਨ ਦਾਨ ਕਰਦੇ ਆ।
ਅੱਛਾ ਬੇਬੇ, ਮੈਨੂੰ ਹੁਣ ਆਈ ਗੱਲ ਸਮਝ। ਅੱਛਾ ਬੇਬੇ, ਚੱਲ ਫਿਰ ਆਪਾਂ ਵੀ ਚੱਲੀਏ।
ਚੱਲ।
ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਸ਼ਹੀਦੀ ਦਿਹਾੜੇ ਚੱਲ ਰਹੇ ਹਨ।
ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਪਿੰਡ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ।
Jaago Punjab ਸੇਵਾ ਸੁਸਾਇਟੀ ਵੱਲੋਂ
24 ਦਸੰਬਰ 2024 ਨੂੰ ਸਰਕਾਰੀ ਪ੍ਰਾਇਮਰੀ ਸਕੂਲ
ਪਿੰਡ baghewala
ਸਵੇਰੇ 10 ਵਜੇ।
ਤੁਸੀਂ ਸਾਰੇ ਜ਼ਰੂਰ ਆਣਾ, ਸਾਨੂੰ ਤੁਹਾਡਾ ਇੰਤਜ਼ਾਰ ਰਹੇਗਾ।
ਪੁੱਤ ਜ਼ਰੂਰ ਆਇਓ।
ਧੰਨਵਾਦ।
ਧੰਨਵਾਦ।